ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ, ਕਾਂਗਰਸ ਦੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੇ ਚੋਣ ਕਮਿਸ਼ਨ ਨੂੰ ਜਿਹੜਾ ਲਿਖਤੀ ਸ਼ਿਕਾਇਤ ਕੀਤੀ ਹੈ। ਲਿਖਤੀ ਸ਼ਿਕਾਇਤ ਦੇ ਵਿੱਚ ਕੀ ਕੁਝ ਕਿਹਾ, ਉਹ ਵੀ ਅਸੀਂ ਤੁਹਾਨੂੰ ਜਿਹੜਾ Bolda Punjab ਦੇ ਵਿੱਚ ਜਿਹੜੀ ਸਾਰੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ, ਜਿਸ ਦਾ ਜਵਾਬ ਹੈ ਸ਼੍ਰੋਮਣੀ ਅਕਾਲੀ ਦਲ ਨੇ ਪੀਸੀ ਰਾਹੀਂ ਕੀਤਾ ਹੈ। ਕੀ ਖੁਲਾਸਾ ਕੀਤਾ ਹੈ, ਉਹ ਅਸੀਂ ਜਿਹੜੀ ਸਾਰੀ ਜਾਣਕਾਰੀ ਹੈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਨੇ ਉਹ ਸਾਂਝੀ ਕਰਨਗੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਰੁਪਾਣਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਦੱਸੋ ਵੀ ਸੁਖਜਿੰਦਰ ਸਿੰਘ ਰੰਧਾਵਾ ਨੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀ ਕੀਤੀ ਹੈ?
ਦੇਖੋ, ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਪਾਰਟੀ ਦੇ ਮੈਂਬਰ ਪਾਰਲੀਮੈਂਟ ਹੈ ਤੇ ਸਾਬਕਾ ਡਿਪਟੀ ਸੀਐਮ ਵੀ ਰਹੇ ਨੇ ਕਾਂਗਰਸ ਪਾਰਟੀ 'ਚ, ਤੇ ਅੱਜ ਵੱਡੇ ਕਦਾਵਰ ਲੀਡਰ ਵੀ ਨੇ।
ਹੂੰ ਹੂੰ
ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਇੱਕ ਪੱਤਰ ਲਿਖਿਆ। ਉਹਨਾਂ ਨੇ ਦੋ ਚੀਜ਼ਾਂ ਵੱਡੀਆਂ ਜਿਹੜੀਆਂ ਉਸ ਪੱਤਰ ਦੇ ਵਿੱਚ ਜਿਹੜਾ ਜ਼ਿਕਰ ਕੀਤਾ, ਉਹਦੇ 'ਚ ਇੱਕ ਤਾਂ ਉਹਨਾਂ ਨੇ ਇਹ ਲਿਖਿਆ ਕਿ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਹੈ, ਉਸ ਦੇ ਉੱਪਰ ਅਕਾਲੀ ਦਲ ਦੀ ਜਿਹੜੀ ਪ੍ਰਧਾਨ ਦੀ ਚੋਣ ਹੋਣ ਜਾ ਰਹੀ ਹੈ ਉਹ ਸਹੀ ਨਹੀਂ, ਉਹ ਗੈਰ ਸੰਵਿਧਾਨਿਕ ਹੈ।
ਹੂੰ ਹੂੰ ਓਕੇ।
ਠੀਕ ਹੈ, ਇਸ ਕਰਕੇ ਉਹਨਾਂ ਨੂੰ ਉੱਥੇ ਪ੍ਰਧਾਨਗੀ ਦੀ ਚੋਣ ਕਰਨ ਤੋਂ ਰੋਕਿਆ ਜਾਵੇ।
ਓਕੇ।
ਠੀਕ ਹੈ, ਇੱਕ ਤਾਂ ਇਹ ਪੱਤਰ ਲਿਖਿਆ। ਤਾਂ ਉਸੇ ਪੱਤਰ ਦੇ ਵਿੱਚ ਇੱਕ ਵੱਡੀ ਗੱਲ ਉਹਨਾਂ ਨੇ ਇਹ ਲਿਖੀ ਹੈ ਕਿ ਦੋ ਪਾਰਟੀਆਂ, ਦੋ ਧਿਰਾਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਜਿਹੜੀ ਉਹ ਕਰ ਰਹੀਆਂ, ਇੱਕ ਪੰਜ ਮੈਂਬਰੀ, ਇੱਕ ਅਕਾਲੀ ਦਲ ਦੀ, ਤਾਂ ਇਸ ਕਰਕੇ ਜਿਹੜੀ ਇਹਨਾਂ ਨੂੰ ਪ੍ਰਧਾਨਗੀ ਦੀ ਚੋਣ ਕਰਨ ਤੋਂ ਵੀ ਰੋਕਿਆ ਜਾਵੇ।
ਹੂੰ ਹੂੰ ਰੋਕਿਆ ਜਾ
ਇਹ ਇਲੈਕਸ਼ਨ ਕਮਿਸ਼ਨ ਰੋਕ ਸਕਦਾ, ਨਾ ਸ੍ਰੀ ਅਕਾਲ ਤਖਤ ਸਾਹਿਬ ਰੋਕ ਸਕਦਾ, ਨਾ ਉਹਨੂੰ ਕੋਈ ਹੋਰ ਰੋਕ ਸਕਦਾ।
ਓਕੇ।
ਜੇਕਰ ਅਕਾਲੀ ਦਲ ਦੀ ਪ੍ਰਧਾਨਗੀ ਦੇ ਉੱਪਰ ਕੋਈ ਰੋਕ ਲਾ ਸਕਦਾ ਤਾਂ ਉਹ ਚੋਣ ਕਮਿਸ਼ਨ ਹੈ।
ਉਹ ਇਲੈਕਸ਼ਨ ਹੋ ਗਿਆ।
ਠੀਕ ਹੈ, ਹੁਣ ਉਹ ਵੀ ਕਈ ਵਾਰ ਦਰਸ਼ਕਾਂ ਦੇ ਹੁੰਦਾ ਵੀ ਉਹ ਕਿਉਂ, ਕਿਉਂਕਿ ਆਪਾਂ ਪਹਿਲਾਂ ਵੀ ਕਈ ਵਾਰ ਜ਼ਿਕਰ ਕੀਤਾ ਹੈ ਕਿ ਜਿੰਨੀਆਂ ਪਾਰਟੀਆਂ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਭਾਰਤੀ ਜਨਤਾ ਪਾਰਟੀ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹਦੇ ਚ ਅਕਾਲੀ ਦਲ ਹੈ, ਜਿਹੜੀ ਵੀ ਪਾਰਟੀ ਹੈ, ਦੇਖੋ ਹਾਲ ਦੀ ਘੜੀ ਉਹਦੇ ਚ ਜਿਹੜੀ ਅੰਮ੍ਰਿਤਪਾਲ ਦੀ ਪਾਰਟੀ ਬਣੀ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਉਹ ਪਾਰਟੀ ਅਜੇ ਚੋਣ ਕਮਿਸ਼ਨ ਦੇ ਅੰਦਰ ਨਹੀਂ।
ਹੂੰ ਹੂੰ ਓਕੇ।
ਜਿਹੜੀ ਪਾਰਟੀ ਜਾਂ ਜਿਹੜੀ ਧਿਰ ਹੁਣ ਅਜੇ ਨਵੀਂ ਭਰਤੀ ਕਰ ਰਹੀ ਹੈ ਪੰਜ ਮੈਂਬਰੀ ਕਮੇਟੀ, ਉਹ ਵੀ ਅਜੇ ਚੋਣ ਕਮਿਸ਼ਨ ਦੇ ਅਧੀਨ ਨਹੀਂ ਹੈਗੀ।
ਹੂੰ ਨਹੀਂ
ਕਿਉਂ? ਕਿਉਂਕਿ ਉਹਦੀ ਰਜਿਸਟ੍ਰੇਸ਼ਨ ਨਹੀਂ ਹੋਈ। ਜਿੰਨਾ ਜਿੰਨਾ ਪਾਰਟੀਆਂ ਨੂੰ ਬਕਾਇਦਾ ਚੋਣ ਨਿਸ਼ਾਨ ਅਲਾਟਮੈਂਟ ਹੋਏ ਆ ਚੋਣ ਕਮਿਸ਼ਨ ਤੋਂ, ਉਹ ਸਾਰੀਆਂ ਪਾਰਟੀਆਂ ਇੱਕ ਸੰਵਿਧਾਨ ਦੇ ਹੇਠ ਤੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਕੰਮ ਕਰਦੀਆਂ ਨੇ।
ਹੂੰ ਓਕੇ।
ਇਸ ਕਰਕੇ ਜਦੋਂ ਵੀ ਕੋਈ ਕਾਰਵਾਈ ਤੇ ਜਾਂ ਪਾਰਟੀ ਤੇ ਜਾਂ ਕਿਸੇ ਉਮੀਦਵਾਰ ਤੇ ਜਾਂ ਉਹਦੀ ਉਮੀਦਵਾਰ ਦੀ ਚੋਣ ਤੇ ਜਾਂ ਉਮੀਦਵਾਰ ਦੇ ਕੋਈ ਐਮ ਐਲ ਏ ਆ, ਐਮ ਪੀ ਆ ਜਾਂ ਕੋਈ ਵੀ ਹੈ, ਅਗਰ ਕੋਈ ਪਾਰਟੀ ਨਾਲ ਸੰਬੰਧਿਤ ਜਿਹੜਾ ਰਾਜਨੀਤੀ ਨਾਲ ਸੰਬੰਧਿਤ ਕੋਈ ਰੋਕ ਹੈ ਤਾਂ ਜਾਂ ਅਦਾਲਤ ਹੈ ਤੇ ਜਾਂ ਫਿਰ ਚੋਣ ਕਮਿਸ਼ਨ ਆ।
ਜਦ ਚੋਣ ਕਮਿਸ਼ਨ।
ਇਸ ਕਰਕੇ ਉਹਨਾਂ ਨੇ ਚੋਣ ਕਮਿਸ਼ਨ ਨੂੰ ਮੰਗ ਕੀਤੀ ਹੈ ਕਿ ਇਹਦੇ ਉੱਪਰ ਰੋਕ ਲਾਈ ਜਾਵੇ, ਕਿਉਂਕਿ ਇੱਕ ਭਰਤੀ ਜਿਹੜੀ ਅਕਾਲੀ ਦਲ ਦੀ ਹੋ ਰਹੀ ਹੈ।
ਇਸ ਸਰ ਬਾਲਾ ਜੀ, ਇੱਕ ਹੋਰ ਵੀ ਹੈ, ਦਰਸ਼ਕ ਸੋਚ ਰਹੇ ਹੋਣਗੇ ਵੀ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਦਾ ਅਕਾਲੀ ਦਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਪਾਰਟੀ ਉਹਨਾਂ ਦੀ ਕਾਂਗਰਸ ਦੀ ਹੈ, ਚੋਣ ਕਮਿਸ਼ਨ ਨੂੰ ਲਿਖ ਕੇ ਦੇ ਰਹੇ ਨੇ, ਇੰਨਾ ਇੰਟਰਸਟ ਜਿਹੜਾ ਕਿਉਂ ਸੁਖਜਿੰਦਰ ਸਿੰਘ ਰੰਧਾਵਾ ਲੈ ਰਹੇ ਨੇ, ਕਾਰਨ ਕੀ ਹੈ?
ਦੇਖੋ, ਸੁਖਜਿੰਦਰ ਸਿੰਘ ਰੰਧਾਵਾ ਨੇ, ਮੈਂ ਅੱਜ ਸੁਣ ਰਿਹਾ ਸੀ, ਇਹ ਗੱਲ ਕਹਿ ਰਹੇ ਸੀ, ਮੈਂ ਨਿੱਜੀ ਤੌਰ ਤੇ ਇੱਕ ਇੰਡੀਵਿਜੂਅਲ, ਇੱਕ ਪੰਜਾਬ ਦਾ ਵਾਸੀ ਹੋਣ ਦੇ ਨਾਤੇ ਜਿਹੜਾ ਇਹ ਪੱਤਰ ਹੈ ਉਹ ਚੋਣ ਕਮਿਸ਼ਨ ਨੂੰ ਲਿਖਿਆ।
ਹੂੰ ਹੂੰ
ਉਹਨਾਂ ਦਾ ਕਹਿਣ ਦਾ ਸਿੱਧਾ ਸਿੱਧਾ ਹਿਸਾਬ ਇਹ ਹੈ ਕਿ ਇਸ ਚੋਣ ਪੱਤਰ ਜਿਹੜਾ ਮੈਂ ਲਿਖਿਆ, ਪੱਤਰ ਦੇ ਨਾਲ ਕਾਂਗਰਸ ਪਾਰਟੀ ਦਾ ਕੋਈ ਲੈਣ ਦੇਣ ਨਹੀਂ। ਉਹਨਾਂ ਨੇ ਇਹਨਾਂ ਦਾ ਜ਼ਿਕਰ ਕੀਤਾ ਨਿੱਜੀ ਤੌਰ ਤੇ ਉਹਨਾਂ ਦਾ ਪੱਤਰ ਆ।
ਅੱਛਾ, ਆਪਣੇ ਨਿੱਜੀ ਤੌਰ ਤੇ ਲਿਖਿਆ,
ਹੁਣ ਉਹਦੇ 'ਚ ਇਹ ਹੈ, ਹੁਣ ਅਕਾਲੀ ਹੁਣ ਉਹ 'ਚ ਇੱਕ ਹੋਰ ਜਿਹੜੀ ਗੱਲ ਰਹਿ ਗਈ ਕਿ ਇਹ ਅਕਾਲੀ ਦਲ ਇਹਨੂੰ ਨਿਸ਼ਾਨਾ ਕਿਉਂ ਬਣਾ ਰਿਹਾ?
ਹਾਂ ਬਿਲਕੁਲ।
ਇੱਕ ਦਿਨ ਪਹਿਲਾਂ ਇੱਕ ਧਿਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨੂੰ ਇੱਕ ਪੱਤਰ ਲਿਖਿਆ, ਐਸਜੀਪੀਸੀ ਨੂੰ ਪੱਤਰ ਲਿਖਿਆ।
ਹੂੰ
ਉਹ ਪੱਤਰ ਇਹ ਲਿਖਿਆ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਅਕਾਲੀ ਦਲ ਦੀ ਚੋਣ ਕਿਉਂ ਹੋ ਰਹੀ ਹੈ, ਉੱਥੇ ਚੋਣ ਨਹੀਂ ਹੋਣੀ ਚਾਹੀਦੀ, ਉਹ ਇੱਕ ਰਾਜਨੀਤਿਕ ਪਾਰਟੀ ਹੈ ਤੇ ਜਿਹੜਾ ਇਹ ਤੇਜਾ ਸਿੰਘ ਸਮੁੰਦਰੀ ਹਾਲ ਹੈ ਇਹ ਇੱਕ ਧਾਰਮਿਕ ਸਥਾਨ ਹੈ।
ਹੂੰ ਬਿਲਕੁਲ। ਤਾਂ ਸਥਾਨ ਹੈ ਬਿਲਕੁਲ।
ਠੀਕ ਹੈ, ਹੁਣ ਧਾਰਮਿਕ ਸਥਾਨ ਹੈ ਕਿ ਨਹੀਂ, ਅਕਾਲੀ ਦਲ ਇੱਥੇ ਕੀ ਕਹਿੰਦਾ ਉਹ ਵੀ ਤੁਹਾਨੂੰ ਦੱਸਦੇ ਆ। ਪਰ ਉਸ ਤੋਂ ਪਹਿਲਾਂ ਹੁਣ ਅਕਾਲੀ ਦਲ ਸੁਖਜਿੰਦਰ ਸਿੰਘ ਰੰਧਾਵਾ ਦੇ ਪੱਤਰ ਤੋਂ ਬਾਅਦ ਇਹ ਗੱਲ ਕਹਿ ਰਿਹਾ ਹੈ ਕਿ ਅਸੀਂ ਪਹਿਲਾਂ ਇਹ ਗੱਲ ਕਹਿ ਚੁੱਕੇ ਹਾਂ, ਸਾਨੂੰ ਇਸ ਚੀਜ਼ ਦਾ ਪਹਿਲਾਂ ਖਦਸ਼ਾ ਸੀ ਤੇ ਅੱਜ ਇਹ ਚੀਜ਼ ਜੱਗ ਜ਼ਾਹਰ ਹੋ ਗਈ ਹੈ ਕਿ ਜਿੰਨੀਆਂ ਪਾਰਟੀਆਂ ਨੇ, ਬੇਸ਼ੱਕ ਉਹ ਉੱਪਰੋਂ ਜਿਵੇਂ ਮਰਜ਼ੀ ਕਹਿਣ ਅਕਾਲੀ ਦਲ ਖੇਤਰੀ ਪਾਰਟੀ ਹੈ, ਅਕਾਲੀ ਦਲ ਹੋਣੀ ਚਾਹੀਦੀ ਹੈ, ਉਹਦੇ ਪਾਰਟੀਆਂ ਦੇ ਕਈ ਲੀਡਰ ਵੱਡੇ, ਆਪਾਂ ਵੀ ਦੇਖਿਆ ਕਈ ਵਾਰ ਲੀਡਰਾਂ ਨਾਲ ਗੱਲਬਾਤ ਕੀਤੀ ਆ ਬੀਜੇਪੀ ਕਾਂਗਰਸ ਦੇ ਵੀ ਉਹ ਅਕਾਲੀ ਦਲ ਹੋਣਾ ਚਾਹੀਦਾ ਜੀ, ਉਹ ਖੇਤਰੀ ਪਾਰਟੀ ਹੈ ਜੀ, ਉਹਦਾ ਉਹ ਮਰਨੀ ਨਹੀਂ ਚਾਹੀਦੀ, ਉਹ ਜਿਉਂਦੀ ਰਹਿਣੀ ਚਾਹੀਦੀ ਹੈ, ਠੀਕ ਹੈ, ਉਹ ਲੋਕਾਂ ਦੇ ਮਸਲੇ ਉਠਾਉਣ ਲਈ ਵਧੀਆ।
ਹੂੰ ਹੂੰ ਹਾਂ ਬਿਲਕੁਲ ਬਿਆਨ। ਹੂੰ ਬਿਲਕੁਲ।
ਤਾਂ ਪਰ ਉਹ ਕਹਿੰਦੇ ਵੀ ਇਹ ਸਾਰੀਆਂ ਪਾਰਟੀਆਂ ਅੰਦਰੂਨੀ ਤੌਰ ਤੇ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੀਆਂ ਨੇ। ਹੁਣ ਉਹ ਕਹਿੰਦੀ ਹੈ ਵੀ ਇਹਨਾਂ ਸਾਰੀਆਂ ਧਿਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੇ ਲਈ ਵੱਖਰੇ ਵੱਖਰੇ ਘੇਰੇ ਪਾਏ ਹੋਏ ਆ। ਉਹ ਕਹਿੰਦਾ ਇੱਕ ਧਿਰ ਤਾਂ ਉਹ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵਾਲੀ ਸਾਈਡ ਤੋਂ ਘੇਰਾ ਪਾ ਰਹੀ ਹੈ ਵੀ ਦੇਖੋ ਜੀ, ਜਿਹੜੀ ਅਕਾਲ ਤਖਤ ਸਾਹਿਬ ਦੀ ਭਰਤੀ ਨਹੀਂ ਹੋ ਰਹੀ, ਅਕਾਲ ਤਖਤ ਸਾਹਿਬ ਦੇ ਕਹੇ ਤੋਂ ਇਹ ਉਹਨਾਂ ਦਾ ਕਹਿਣਾ ਨਹੀਂ ਮੰਨ ਰਹੇ, ਹੁਕਮਨਾਮਾ ਨਹੀਂ ਕਰ ਰਹੇ।
ਹੂੰ ਹਾਂ ਬਿਲਕੁਲ।
ਤੇ ਇੱਕ ਧਿਰ ਕਹਿੰਦੇ ਉਹ ਹੈ ਜਿਹੜੀ ਇਹ ਗੱਲ ਕਹਿ ਰਹੀ ਹੈ, ਉਹ ਰੌਲਾ ਪਾ ਰਹੀ ਹੈ, ਉਹ ਕਹਿੰਦੇ ਜੀ ਇਹ ਭਗੌੜੇ ਆ ਸ੍ਰੀ ਅਕਾਲ ਤਖਤ ਸਾਹਿਬ ਦੇ, ਦੇਖੋ ਜੀ ਸੁਖਬੀਰ ਸਿੰਘ ਬਾਦਲ ਭਗੌੜਾ, ਅਕਾਲੀ ਦਲ ਭਗੌੜਾ, ਇਹਦੇ ਲੀਡਰ ਭਗੌੜੇ ਆ।
ਹੂੰ
ਤੇ ਜਿਹੜੀ ਦੂਜੀਆਂ ਪਾਰਟੀਆਂ 'ਚ ਕਾਂਗਰਸ ਦੀ ਗੱਲ ਕਰੀਏ, ਉਹ ਕਹਿੰਦੇ ਇਹਨਾਂ ਨੇ ਹੁਣ ਇਲੈਕਸ਼ਨ ਕਮਿਸ਼ਨ ਨੂੰ ਮੂੰਹ ਕਰ ਲਿਆ, ਉਹ ਵੀ ਅਕਾਲੀ ਦਲ ਦੇ ਖਿਲਾਫ।
ਹੂੰ
ਤੇ ਉਹ ਕਹਿੰਦਾ ਇਲੈਕਸ਼ਨ ਕਮਿਸ਼ਨ ਕਿਹਦਾ? ਇਲੈਕਸ਼ਨ ਕਮਿਸ਼ਨ ਉਹ ਕਹਿੰਦੇ ਬੀਜੇਪੀ ਦਾ।
ਵੀ ਉਹ ਬਈ ਉਹ
ਇਹ ਇਹ ਇਲਜ਼ਾਮ ਲਾ ਰਹੇ ਅਕਾਲੀ ਦਲ। ਉਹ ਕਹਿੰਦਾ ਇਲੈਕਸ਼ਨ ਕਮਿਸ਼ਨ ਬੀਜੇਪੀ ਦਾ, ਤੇ ਅਕਾਲੀ ਦਲ ਤੇ ਬੀਜੇ ਜਿਹੜੇ ਕਾਂਗਰਸ ਤੇ ਬੀਜੇਪੀ ਨੇ ਦੋਨਾਂ ਨੇ ਸਾਂਠਗਾਂਠ ਕਰਕੇ ਸੋਚ ਲਿਆ ਵੀ ਸ਼ਿਕਾਇਤ ਅਸੀਂ ਕਰਾਂਗੇ, ਕਾਰਵਾਈ ਤੁਸੀਂ ਕਰਾਉਣੀ ਹੈ ਦਿੱਲੀ ਤੋਂ।
ਵੇਲੇ
ਉਹ ਕਹਿੰਦੇ ਸਾਰੀਆਂ ਪਾਰਟੀਆਂ ਨੇ ਅਕਾਲੀ ਦਲ ਨੂੰ ਖਤਮ ਕਰਨ ਦੇ ਲਈ ਜਿਹੜੇ ਵੱਖਰੇ ਵੱਖਰੇ ਤਰੀਕੇ ਨਾਲ ਜਿਹੜੇ ਉਹ ਘੇਰੇ ਪਾ ਰੱਖੇ ਆ। ਤਾਂ ਇਸ ਕਰਕੇ ਉਹ ਕਹਿੰਦੇ ਨੇ ਵੀ ਅਕਾਲੀ ਦਲ ਨੂੰ ਜਿਉਂਦਾ ਰਹਿਣ ਦੇ ਲਈ ਬੇਸ਼ੱਕ ਲੀਡਰ ਕਹਿ ਰਹੇ ਆ, ਪਰ ਉਹ ਅੰਦਰੋਂ ਅੰਦਰ ਹੀ ਆ, ਪਰ ਬਾਹਰਲੇ ਤੌਰ ਤੇ ਤਾਂ ਕਹਿੰਦੇ ਨੇ ਵੀ ਜਿਉਂਦਾ ਰਹਿਣਾ ਚਾਹੀਦਾ।
ਹੂੰ ਪਰ ਦੂਜੇ ਪਾਸੇ
ਅੰਦਰੋਂ ਸਾਰੀਆਂ ਪਾਰਟੀਆਂ ਚਾਹੁੰਦੀਆਂ ਨੇ, ਸਾਰੇ ਲੀਡਰ ਚਾਹੁੰਦੇ ਨੇ ਵੀ ਅਕਾਲੀ ਦਲ ਸਾਹਮਣੇ ਨਾ ਆ ਜੇ, ਅਕਾਲੀ ਦਲ ਦੁਬਾਰਾ ਜਿਉਂਦਾ ਨਾ ਹੋ ਜੇ, ਸੁਖਬੀਰ ਬਾਦਲ ਪ੍ਰਧਾਨ ਨਾ ਬਣੇ ਤੇ ਅਕਾਲੀ ਦਲ ਦੁਬਾਰਾ ਜਿਉਂਦਾ ਹੋ ਕੇ ਲੋਕਾਂ 'ਚ ਨਾ ਆ ਸਕੇ ਤੇ ਚੋਣ ਲੜ ਨਾ ਸਕੇ।
ਨਾ ਨਾ ਬਣੇ। ਹੂੰ
ਠੀਕ ਹੈ, ਹੁਣ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਹੈ। ਪ੍ਰੈਸ ਕਾਨਫਰੰਸ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਕੀ ਕਿਹਾ, ਆਪਾਂ ਉਹ ਵੀ ਇੱਕ ਵਾਰ ਦਰਸ਼ਕਾਂ ਨੂੰ ਸੁਣਾ ਦਿੰਦੇ।
ਦਲਜੀਤ ਚੀਮਾ।
ਜਿਹੜੇ ਕਾਂਗਰਸ ਦੇ ਐਮਪੀ ਨੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਗ੍ਰਹਿ ਮੰਤਰੀ ਵੀ ਹੈ, ਉਹਨਾਂ ਦੀਆਂ ਇੰਟਰਵਿਊਆਂ ਵੀ ਕੁਝ ਚੈਨਲਾਂ ਦੇ ਨਾਲ ਹੋਈਆਂ ਨੇ ਔਰ ਇੱਕ ਚਿੱਠੀ ਉਹਨਾਂ ਨੇ ਹੋਰ ਜਿਹੜੀ ਹੈ ਉਹ ਕੱਲ ਇਲੈਕਸ਼ਨ ਕਮਿਸ਼ਨ ਨੂੰ ਲਿਖੀ ਹੈ, ਕਿਉਂਕਿ ਅਸੀਂ ਫੈਸਲਾ ਕਰਕੇ ਅਨਾਉਂਸ ਕਰ ਦਿੱਤਾ ਸੀ ਕਿ ਸਾਡਾ ਜਨਰਲ ਇਜਲਾਸ ਜਿਹੜਾ ਬਾਰਾਂ ਅਪ੍ਰੈਲ ਨੂੰ ਸਵੇਰੇ ਗਿਆਰਾਂ ਵਜੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੋਏਗਾ। ਤੇ ਕਾਂਗਰਸ ਨੂੰ ਇਦਾਂ ਲੱਗ ਗਿਆ ਵੀ ਸ਼੍ਰੋਮਣੀ ਅਕਾਲੀ ਦਲ ਤਾਂ ਫਿਰ ਜਿਹੜਾ ਇਹ ਪ੍ਰਧਾਨ ਚੁਣ ਕੇ ਹੁਣ ਫਿਰ ਮੈਦਾਨ ਦੇ ਵਿੱਚ ਆ ਗਿਆ, ਜਿਵੇਂ ਜਾਨ ਨਿਕਲ ਜਾਂਦੀ ਹੈ ਨਾ। ਪਹਿਲੀ ਤੇ ਗੱਲ ਹੈ, ਮੈਂ ਸੋਨੀਆ ਗਾਂਧੀ ਜੀ ਨੂੰ, ਰਾਹੁਲ ਗਾਂਧੀ ਜੀ ਨੂੰ ਤੇ ਖੜਗੇ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਆਪਣੇ ਸਿਪਾਹ ਸਲਾਰ ਦੇ ਰਾਹੀਂ ਜੋ ਇਲੈਕਸ਼ਨ ਕਮਿਸ਼ਨ ਨੂੰ ਚਿੱਠੀਆਂ ਲਿਖੀਆਂ, ਅਸੀਂ ਤੇ ਸ਼ੁਰੂ ਤੋਂ ਹੀ ਕਾਂਗਰਸ ਨੂੰ ਆਪਣਾ ਦੁਸ਼ਮਣ ਨੰਬਰ ਇੱਕ ਮੰਨ ਕੇ ਚੱਲਦੇ ਹਾਂ, ਕਿਉਂਕਿ ਤੁਸੀਂ ਦਰਬਾਰ ਸਾਹਿਬ ਦੇ ਉੱਤੇ ਵੀ ਹਮਲਾ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਢਹਿ ਢੇਰੀ ਕੀਤਾ, ਉੱਨੀ ਸੌ ਚੁਰਾਸੀ ਦਾ ਕਤਲੇਆਮ ਵੀ ਕੀਤਾ। ਅਸੀਂ ਤੇ ਇਸ ਗੱਲ ਤੇ ਕੋਈ ਲੁਕਾ ਨਹੀਂ ਰੱਖਦੇ।
ਪਰ ਹੁਣ ਤੁਸੀਂ ਆਪ ਆ ਕੇ ਸਾਡੇ ਖਿਲਾਫ ਖੁੱਲ੍ਹ ਕੇ ਖੜਨ ਦੀ ਬਜਾਏ ਸ਼੍ਰੋਮਣੀ ਅਕਾਲੀ ਦਲ ਦੇ ਤੁਸੀਂ ਆਪਣੇ ਸਿਪਾਹ ਸਲਾਰ ਦੇ ਰਾਹੀਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਆਪਣੀ ਪਾਰਟੀ ਦੀ ਅੰਦਰੂਨੀ ਚੋਣ ਹੈ, ਉਹਦੇ ਵਿੱਚ ਇਹਨੂੰ ਇਲੈਕਸ਼ਨ ਕਮਿਸ਼ਨ ਦੇ ਖਿਲਾਫ ਵਿਸਲ ਬਲੋਅਰ ਬਣ ਕੇ ਉਤਾਰਿਆ। ਚਿੱਠੀ ਦੇ ਵਿੱਚ ਲਿਖਿਆ ਕਿ ਮੈਂ ਇੱਕ ਸਿਟੀਜ਼ਨ ਹੋਣ ਦੇ ਨਾਤੇ ਇੰਪੋਰਟੈਂਟ ਤੇ ਵਿਸਲ ਬਲੋਅਰ ਹੋਣ ਦੇ ਨਾਤੇ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਵਿੱਚ ਧਿਆਨ ਜਿਹੜਾ ਕਰ ਰਿਹਾ ਕਿ ਇਸ ਚੋਣ ਨੂੰ ਕਿਸੇ ਨਾ ਕਿਸੇ ਤਰੀਕੇ ਰੋਕਿਆ ਜਾਵੇ। ਮੈਂ ਸੋਨੀਆ ਜੀ ਨੂੰ ਇੱਜ਼ਤ ਨਾਲ ਬੇਨਤੀ ਕਰਦਾ, ਰਾਹੁਲ ਗਾਂਧੀ ਜੀ ਨੂੰ, ਖੜਗੇ ਜੀ ਨੂੰ, ਲੜਨਾ ਮਰਦਾਂ ਵਾਂਗੂ ਲੜੋ। ਆਹ ਕਿਹੜਾ ਤਰੀਕਾ ਪਾਰਟੀਆਂ ਨਾਲ ਲੜਨ ਦਾ? ਜੇ ਤੁਹਾਨੂੰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਤੁਸੀਂ ਸਾਹਮਣਾ ਕਰਨਾ ਤੇ ਖੁੱਲ੍ਹ ਕੇ ਆਓ ਸਾਹਮਣੇ। ਇੱਕ ਐਮਪੀ ਦੇ ਰਾਹੀਂ ਤੁਸੀਂ ਇਲੈਕਸ਼ਨ ਕਮਿਸ਼ਨ ਕੋਲੇ ਜਾ ਜਾ ਕੇ ਸ਼ਿਕਾਇਤਾਂ ਕਰਕੇ ਸਮਝਦੇ ਹੋ ਕਿ ਅਸੀਂ ਜਿਹੜੀ ਇਹਨਾਂ ਦੀ ਇਲੈਕਸ਼ਨ ਹੈ ਉਹਨੂੰ ਕਿਸੇ ਨਾ ਕਿਸੇ ਤਰੀਕੇ ਅਸੀਂ ਫੇਰ ਘੁੰਮਣ ਘੇਰੀ ਦੇ ਵਿੱਚ ਪਾ ਕੇ ਤੇ ਅਕਾਲੀ ਦਲ ਨੂੰ ਪ੍ਰਧਾਨ ਨਹੀਂ ਚੁਣਨ ਦਿਆਂਗੇ, ਤੇ ਇਹਦੇ ਨਾਲ ਤੁਸੀਂ ਕੀ ਸੋਚਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਜਾਊਗਾ? ਕਾਂਗਰਸ ਦੇ ਖਿਲਾਫ ਲੜਨ ਵਾਸਤੇ ਕੱਲਾ ਕੱਲਾ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਤਿਆਰ ਹੈ। ਕਾਂਗਰਸ ਦੇ ਖਿਲਾਫ ਲੜਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਦਾ ਕੱਲਾ ਕੱਲਾ ਵਰਕਰ ਪ੍ਰਧਾਨ ਹੈ। ਇਸ ਕਰਕੇ ਅਸੀਂ ਤੁਹਾਨੂੰ ਚੁਣੌਤੀ ਦਿੰਦੇ ਹਾਂ ਕਿ ਲੜਨਾ ਤੇ ਖੁੱਲ੍ਹ ਕੇ ਆ ਕੇ ਸਾਡੇ ਖਿਲਾਫ ਲੜੋ। ਇਹ ਜਿਹੜਾ ਸ਼ਿਕਾਇਤਾਂ ਦਾ ਤੁਸੀਂ ਸਿਸਟਮ ਇਲੈਕਸ਼ਨ ਕਮਿਸ਼ਨ ਕੋਲੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸ਼ੁਰੂ ਕੀਤਾ, ਇਹ ਮੈਂ ਸਮਝਦਾ ਬੁਜ਼ਦਲੀ ਵਾਲਾ ਕੰਮ ਹੁੰਦਾ। ਮੈਂ ਕੱਲੀ ਕੱਲੀ ਗੱਲ ਦਾ ਰੰਧਾਵਾ ਸਾਹਿਬ ਦੀ ਦਾ ਜਵਾਬ ਤਾਂ ਦੇ ਦੇਣਾ, ਪਰ ਮੈਂ ਸਾਰੇ ਆਪਣੇ ਭੈਣਾਂ ਭਰਾਵਾਂ ਨੂੰ ਸੁਚੇਤ ਵੀ ਕਰਦਾ ਕਿ ਜਿਹੜੇ ਮੈਂ ਕਹਿੰਦਾ ਹੁੰਦਾ ਸੀ ਨਾ ਕਿ ਆਹ ਜਿਹੜੇ ਸਾਡੇ ਨਾਲੋਂ ਟੁੱਟੇ ਆ, ਇਹ ਸ਼੍ਰੋਮਣੀ ਅਕਾਲੀ ਦਲ ਨੂੰ ਲੀਗਲ ਲੜਾਈ ਦੇ ਵਿੱਚ ਫਸਾਉਣਾ ਚਾਹੁੰਦੇ ਆ, ਇਹ ਉਹਦੇ ਸਬੂਤ ਹੈ। ਅੱਜ ਇਹ ਇਹਨਾਂ ਦੀ ਭਾਈਵਾਲੀ ਜਿਹੜੀ ਹੈ, ਇਹ ਚਾਹੇ ਕੋਈ ਪੰਜ ਮੈਂਬਰੀ ਕਮੇਟੀ ਬਣੀ ਫਿਰਦੀ ਹੈ, ਚਾਹੇ ਉਹਨਾਂ ਦੇ ਨਾਲ ਉਹਨਾਂ ਦੇ ਹੋਰ ਸਾਥੀ ਨੇ, ਇਹ ਸਾਰੇ ਕਾਂਗਰਸ, ਬੀਜੇਪੀ ਤੇ ਆਪ ਦੇ ਨਾਲ ਰਲ ਕੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਉਹ ਨੁਕਸਾਨ ਕਰਨਾ ਚਾਹੁੰਦੇ ਆ। ਰੰਧਾਵਾ ਸਾਹਿਬ ਜ਼ਿਕਰ ਕਰਦੇ ਕਿ ਮੈਂ ਪਹਿਲਾਂ ਵੀ ਚਿੱਠੀਆਂ ਲਿਖੀਆਂ, ਇਲੈਕਸ਼ਨ ਕਮਿਸ਼ਨ ਨੂੰ ਕਹਿ ਰਿਹਾ ਕਿ ਮੈਂ ਪਹਿਲਾਂ ਵੀ ਲਿਖਿਆ, ਤੇ ਕਮਜ਼ੋਰੀ ਦੇਖੋ ਕਿੰਨੀ ਹੈ ਕਿ ਵਿੱਚ ਲਿਖਦੇ ਆ ਕਿ I am raising these concerns in the capacity of a public spirited citizen and whistleblower.
ਇਹ ਵਿਸਲ ਬਲੋਅਰ ਦਾ ਕੰਮ ਕਰ ਰਿਹਾ, public spirited citizen. I request that my identity be treated with strictest confidence in accordance with the principle of whistleblower protection. Randhawa ਸਾਹਿਬ ਇੰਨੇ ਕਮਜ਼ੋਰ ਹੋ ਗਏ? ਬਾਰਡਰ ਦੇ ਇਲਾਕੇ ਤੇ ਉੱਥੇ ਰਹਿ ਕੇ, ਜੰਮ ਕੇ ਤੇ ਕਮਿਸ਼ਨ ਨੂੰ ਤਰਲੇ ਕਰੀ ਜਾਂਦੇ ਹੋ ਤੇ ਇੱਥੇ ਆ ਕੇ ਮੀਡੀਆ ਨੂੰ ਚੋਰੀ ਚੋਰੀ ਚਿੱਠੀਆਂ ਫੜਾਈ ਵੀ ਜਾਂਦੇ ਹੋ। ਆ ਚਿੱਠੀ ਤਾਂ ਤੁਹਾਡੀ ਫਿਰ ਚੈਨਲ ਚੈਨਲ ਤੇ ਕਿੱਦਾਂ ਚੱਲ ਗਈ? ਕਹਿੰਦੇ ਪਏ ਵੀ ਮੇਰਾ ਧਿਆਨ ਰੱਖਿਓ, ਜਿਹੜਾ ਵਿਸਲ ਬਲੋਅਰ ਵਾਲਾ ਇੱਕ ਸਿਧਾਂਤ ਹੁੰਦਾ ਹੈ ਕਿ ਜੇ ਕੋਈ ਤੁਹਾਨੂੰ ਕੋਈ ਜ਼ਰੂਰੀ ਜਾਣਕਾਰੀ ਪਰਦੇ ਦੇ ਨਾਲ ਦਵੇ ਤੇ ਉਹਦੀ ਜਿਹੜੀ ਹੈ ਪਹਿਚਾਣ ਗੁਪਤ ਰੱਖੀ ਜਾਣੀ ਚਾਹੀਦੀ ਹੈ। ਤੇ ਰੰਧਾਵਾ ਸਾਹਿਬ ਜਿਹੜੇ ਆ ਚਿੱਠੀ ਲਿਖ ਕੇ ਕਮਾਦ ਚ ਕਿਉਂ ਵੜ ਗਏ? ਇਹ ਤਾਂ ਕਮਾਦਾਂ 'ਚ ਲੁਕਣ ਵਾਲੀ ਗੱਲ ਹੋ ਗਈ ਨਾ ਵੀ ਚਿੱਠੀ ਮੈਂ ਲਿਖ ਰਿਹਾ ਤੇ ਚਿੱਠੀ ਲਿਖ ਕੇ ਮੈਂ ਆਪ ਕਮਾਦ 'ਚ ਵੜ ਚੱਲਿਆ ਵੀ ਕਿਸੇ ਤਰੀਕੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੈ ਇਹ ਚੋਣ ਹੋਣ ਤੋਂ ਰੋਕ ਦਿਓ। ਮੈਂ ਬੇਨਤੀ ਕਰਦਾ ਰੰਧਾਵਾ ਸਾਹਿਬ, ਮੈਂ ਵੀ ਉਸੇ ਇਲਾਕੇ 'ਚ ਜੰਮਿਆ, ਇਹ ਬਾਰਡਰ ਵਾਲਿਆਂ ਦਾ ਕੰਮ ਨਹੀਂ ਹੁੰਦਾ ਏਦਾਂ ਚਿੱਠੀਆਂ ਦੇ ਕੇ ਤੇ ਕਮਾਦਾਂ 'ਚ ਵੜਨਾ। ਫਿਰ ਉੱਥੇ ਆਪ ਜਾ ਕੇ ਦੇਣੀ ਸੀ ਸੋਨੀਆ ਗਾਂਧੀ ਜੀ ਨੂੰ, ਰਾਹੁਲ ਗਾਂਧੀ ਜੀ ਨੂੰ ਤੇ ਖੜਗੇ ਸਾਹਿਬ ਨੂੰ ਨਾਲ ਲੈ ਕੇ ਜਾ ਕੇ ਦੇਣੀ ਸੀ। ਅਸੀਂ ਵੀ ਦੇਖਦੇ, ਕੋਈ ਗੱਲ ਨਹੀਂ। ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਪਾਸੇ ਕਹਿੰਦੇ ਹੋ ਖਤਮ ਹੋ ਗਿਆ ਤੇ ਡਰਦੇ ਇੰਨੇ ਹੋ ਭਈ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਨਾ ਹੋ ਜਾਵੇ, ਦੁਬਾਰਾ ਕੋਈ ਪ੍ਰਧਾਨ ਬਣ ਗਿਆ ਤੇ ਪਾਰਟੀ ਫਿਰ ਆਪਣੇ ਪੋਲੀਟੀਕਲ ਪ੍ਰੋਗਰਾਮ ਲੈ ਕੇ ਪੰਜਾਬ ਦੇ ਹਿੱਤਾਂ ਦੀ ਗੱਲ ਨਾ ਕਰਨ ਲੱਗ ਪਵੇ, ਤੁਸੀਂ ਉਹਨੂੰ ਉਹਦੀ ਜਿਹੜੀ ਪਾਰਟੀ ਦੀ ਚੋਣ ਹੈ ਉਹਦੇ ਵਿੱਚ ਫਸਾ ਕੇ ਰੱਖਣਾ ਚਾਹੁੰਦੇ ਹੋ। ਰੰਧਾਵਾ ਸਾਹਿਬ ਲਿਖਦੇ ਕੀ ਹੈ ਕਿ ਇੱਥੇ ਮੈਂ ਪੜ੍ਹ ਕੇ ਹੀ ਸੁਣਾਉਣਾ ਤੁਹਾਨੂੰ ਤਾਂ ਮਜ਼ਾ ਆਊਗਾ ਭਈ ਜਿਹੜੀ ਗੱਲ ਹੈ। A rival faction of S A D opposed to the current leadership has publicly launched a parallel membership campaign. Randhawa Sahib commission ਨੂੰ ਦੱਸਦੇ ਪਏ ਆ ਕਿ ਇੱਕ ਬਾਗੀ ਧੜਾ ਅਕਾਲੀ ਦਲ ਦਾ, ਉਹਨੇ ਬਰਾਬਰ ਤੇ ਵੱਖਰੀ ਭਰਤੀ ਮੁਹਿੰਮ ਸ਼ੁਰੂ ਕੀਤੀ ਹੋਈ ਆ, ਇਸ ਕਰਕੇ ਐਵੇਂ ਇਹਨਾਂ ਦੀ ਜਿਹੜੀ ਲੜਾਈ ਹੈ ਉਹ ਲੀਗਲ ਲੜਾਈ ਬਣ ਜੇਗੀ ਤੇ ਤੁਸੀਂ ਕਿਰਪਾ ਕਰਕੇ ਇਲੈਕਸ਼ਨ ਰੋਕੋ। ਦੱਸੋ ਤੁਸੀਂ ਕੀ ਲੈਣਾ? ਜੇ ਉਹ ਭਰਤੀ ਕਰਦੇ ਪਏ, ਅਸੀਂ ਤਾਂ ਰੋਕਿਆ ਨਹੀਂ, ਅਸੀਂ ਉਹਨਾਂ ਨੂੰ ਕਿਹਾ ਵੀ ਕਰਕੇ ਦੇਖ ਲਓ ਭਾਈ, ਤੁਸੀਂ ਵੱਖਰੀ ਪਾਰਟੀ ਬਣਾਉਣੀ ਹੈ ਸਾਨੂੰ ਪਤਾ ਹੈ ਤੇ ਤੁਸੀਂ ਵੱਖਰੀ ਬਣਾ ਦਿਓ। ਜਥੇਦਾਰ ਅਕਾਲ ਤਖਤ ਸਾਹਿਬ ਨੇ ਕਲੀਅਰ ਕਰ ਦਿੱਤਾ ਜਿਹੜੇ ਪਹਿਲੇ ਜਥੇਦਾਰ ਸੀ, ਉਹਨਾਂ ਨੇ ਸਾਨੂੰ ਕਿਹਾ ਕਿ ਵਰਕਿੰਗ ਕਮੇਟੀ ਆਪਣਾ ਕੰਮ ਕਰੇ, ਤੁਸੀਂ ਭਰਤੀ ਅਨਾਉਂਸ ਕੀਤੀ ਹੈ, ਉਹਨਾਂ ਨੇ welcome ਕਰ ਦਿੱਤਾ। ਡਿਊਟੀਆਂ ਲਾਈਆਂ, ਉਹਨਾਂ ਨੇ welcome ਕਰ ਦਿੱਤਾ, ਕੋਈ ਝਗੜਾ ਨਹੀਂ। ਹੁਣ ਵਾਲੇ ਜਥੇਦਾਰ ਜੀ ਨੇ ਕਹਿ ਦਿੱਤਾ ਕਿ ਅਕਾਲੀ ਦਲ ਦੇ ਕਈ ਧੜੇ ਆ, ਸਾਰੇ ਅਕਾਲ ਤਖਤ ਨੂੰ ਸਮਰਪਿਤ ਆ, ਸਾਡਾ ਕਿਸੇ ਨਾਲ ਕੋਈ ਪੱਖਪਾਤ ਨਹੀਂ ਹੈ। ਤੇ ਫੇਰ ਹੁਣ ਰੰਧਾਵਾ ਸਾਹਿਬ ਨੂੰ ਚਿੰਤਾ ਲੱਗੀ। ਰੰਧਾਵਾ ਸਾਹਿਬ ਕਹਿੰਦੇ ਆ ਜੀ ਵੀ "My request to the Election Commission of India in the light of the above, I respectfully urge the Honourable Commission to immediately direct the S A D to suspend the election." ਕਹਿੰਦੇ ਜੀ ਇਹਨਾਂ ਨੂੰ ਛੇਤੀ ਛੇਤੀ ਸਮਝਾਓ, ਹਦਾਇਤ ਕਰੋ ਕਿ ਫਟਾਫਟ ਆਪਣੀ ਜਿਹੜੀ ਇਲੈਕਸ਼ਨ ਹੈ ਉਹ ਰੋਕੋ। ਔਰ ਬੜਾ ਇਹ 'ਚ ਜ਼ਿਕਰ ਕੀਤਾ ਕਿ ਇਹਦੇ ਚ ਟਰਾਂਸਪੇਰੈਂਸੀ ਹੈ ਨਹੀਂ ਜੀ। ਮੈਂ ਰੰਧਾਵਾ ਸਾਹਿਬ ਨੂੰ ਪੁੱਛਦਾ ਵੀ ਕਾਂਗਰਸ ਦੀ ਜਿਹੜੀ ਇੰਟਰਨਲ ਇਲੈਕਸ਼ਨ ਹੁੰਦੀ ਹੈ, ਉਹਦੇ 'ਚ ਕਿੰਨੀ ਕੁ ਟਰਾਂਸਪੇਰੈਂਸੀ, ਮੈਨੂੰ ਦੱਸਿਓ ਜਰਾ। ਆ ਬੀਜੇਪੀ ਦੀ ਵੀ ਹੁੰਦੀ ਹੈ, ਆਮ ਆਦਮੀ ਪਾਰਟੀ ਦੀ ਵੀ ਹੁੰਦੀ ਹੈ। ਉਦੋਂ ਤਾਂ ਮਿਸਡ ਕਾਲਾਂ ਤੇ ਭਰਤੀ ਕਰਨ ਲੱਗ ਜਾਂਦੇ ਹੋ ਵੀ ਜਿਹੜਾ ਮਰਜ਼ੀ ਮਿਸਡ ਕਾਲ ਦੇ ਦੇਵੇ ਤੇ ਗੱਲ ਗੱਲ ਬਣ ਗਈ। ਸਾਡੇ ਤਾਂ ਕੱਲੀ ਕੱਲੀ ਪਰਚੀ ਕੱਟੀ ਜਾਂਦੀ ਹੈ, ਬਕਾਇਦਾ ਤੌਰ ਤੇ ਸਰਟੀਫਿਕੇਟ ਦਿੱਤਾ ਜਾਂਦਾ ਔਰ ਕੱਲੀ ਕੱਲੀ ਭਰਤੀ ਦਾ ਪੈਸਾ ਆ ਸਾਡੇ ਇੱਥੇ ਬੈਠੇ ਹੋਣੇ ਆ ਅਕਾਊਂਟਸ ਵਾਲੇ, ਇੱਕ ਮਿੰਟ ਦਿਖਾਈ ਦਿਓ ਜੀ। ਮੈਂ ਭੁਲੇਖਾ ਕੱਢ ਦਿਆਂ ਰੰਧਾਵਾ ਸਾਹਿਬ ਦਾ ਵੀ, ਬਾਕੀਆਂ ਦਾ ਵੀ। ਆ ਸਾਰੀਆਂ ਕਾਪੀਆਂ ਹਾਂਜੀ ਹਾਂਜੀ। ਆ ਜਿੱਦਣ ਜਿੱਦਣ ਕੱਟੀ ਜਾਂਦੀ ਰਸੀਦ, ਆ ਪਿੱਛੇ ਬੈਂਕ ਦੀਆਂ ਵੀ ਲੱਗੀਆਂ ਚਿੱਟੇ ਰੰਗ ਦੀਆਂ ਰਸੀਦਾਂ ਕਿ ਨਾਲ ਨਾਲ ਪੈਸੇ ਬੈਂਕਾਂ 'ਚ ਜਾਂਦੇ ਆ। ਬੈਂਕਾਂ ਦੀਆਂ ਰਸੀਦਾਂ ਲੱਗੀਆਂ ਹੋਈਆਂ। ਆ ਸਾਰੀਆਂ ਕਾਪੀਆਂ ਜਿਹੜੇ ਸਾਡੇ ਭਰਤੀ ਕਰਾਉਣ ਆਉਂਦੇ ਆ ਲੀਡਰ, ਇਹ ਉਹਨਾਂ ਦੀ ਉਹਨਾਂ ਦੀ ਇੱਕ ਇੱਕ ਰਸੀਦ ਕੱਟ ਕੇ ਤੇ ਜਿਹੜੇ ਪਾਰਟੀ ਦੇ ਸ਼ਡਿਊਲਡ ਖਾਤੇ ਨੇ, ਰੰਧਾਵਾ ਸਾਹਿਬ ਕਹਿੰਦੇ ਜੀ ਪਤਾ ਨਹੀਂ ਕਿਹੜੇ ਖਾਤੇ 'ਚ ਜਮ੍ਹਾਂ ਹੋ ਜਾਂਦੇ। ਉਹ ਇਲੈਕਸ਼ਨ ਕਮਿਸ਼ਨ ਨੂੰ ਪੁੱਛੋ, ਉਹਨੂੰ ਸਾਰਾ ਪਤਾ, ਕਿਉਂਕਿ ਸਾਡੀ ਇਨਕਮ ਟੈਕਸ ਦੀਆਂ ਰਿਟਰਨਾਂ ਵੀ ਜਾਂਦੀਆਂ, ਸਾਡੀਆਂ ਬਾਕੀ ਵੀ ਰਿਟਰਨਾਂ ਸਾਰੀਆਂ ਜਾਂਦੀਆਂ, ਇਲੈਕਸ਼ਨ ਦੀਆਂ ਵੀ ਰਿਟਰਨਾਂ ਜਾਂਦੀਆਂ ਔਰ ਹਰ ਚੀਜ਼ ਉੱਥੇ ਰਿਟਰਨ ਜਾਂਦੀ ਆ। ਔਰ ਆਹ ਸਾਡੀ ਭਰਤੀ ਦੀ ਪੂਰੀ ਰਿਪੋਰਟ ਹੈ ਡਿਸਟ੍ਰਿਕਟ ਵਾਈਜ਼। ਕੋਈ ਐਵੇਂ ਹਵਾ 'ਚ ਨਹੀਂ ਚੱਲੀ ਜਾਂਦਾ ਕੰਮ। ਆ ਆ ਸਾਰਾ ਸਾਰਾ ਕੁਝ ਕੱਲੇ ਕੱਲੇ ਜ਼ਿਲ੍ਹੇ ਦਾ ਇੱਕ ਇੱਕ ਦਾ ਪੂਰਾ ਰਿਕਾਰਡ ਹੈ ਤੇ ਕਿੰਨੇ ਕਿੰਨੀ ਭਰਤੀ ਕੀਤੀ ਹੈ, ਕਿੰਨੇ ਕਿੰਨੀ ਹੈ। ਅੱਗੋਂ ਸਰਕਲਾਂ ਤੱਕ ਦੀਆਂ ਸਾਡੇ ਕੋਲੇ ਫਾਈਲਾਂ ਲੱਗੀਆਂ ਹੋਈਆਂ।
ਦੇਖੋ, ਆਪਾਂ ਡਾਕਟਰ ਦਲਜੀਤ ਸਿੰਘ ਚੀਮਾ ਦੀ ਪ੍ਰੈਸ ਕਾਨਫਰੰਸ ਲਗਭਗ ਆਪਾਂ ਨੇ ਸਾਰੀ ਜਿਹੜੀ ਸੁਣੀ ਹੈ ਤੇ ਦਰਸ਼ਕਾਂ ਨੂੰ ਵੀ ਸੁਣਾਈ ਹੈ, ਤੇ ਉਹ ਜਿਹੜਾ ਪੱਤਰ ਵੀ ਸ਼ਾਇਦ ਦਰਸ਼ਕ ਚਾਹੁੰਦੇ ਹੋਣਗੇ ਵੀ ਉਹ ਪੱਤਰ ਜਿਹੜਾ ਆਪਾਂ ਨੇ ਪੜ੍ਹ ਲਈਏ, ਤੇ ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਪੱਤਰ ਨੂੰ ਸਕਰੋਲ ਕਰਦੇ ਰਹਿਣ ਨਾਲ ਨਾਲ, ਵੀ ਪੱਤਰ ਆ ਜਿਹੜਾ ਉਹ ਨਾਲ ਨਾਲ ਸਕਰੋਲ ਕਰਦਾ ਰਹਿਣ, ਪਿਛਲੇ ਪਾਸੇ ਚੱਲਦਾ ਰਹੇ।
ਬਿਲਕੁਲ ਬਿਲਕੁਲ।
ਤਾਂ ਹੁਣ ਜਿਹੜੀ ਡਾਕਟਰ ਦਲਜੀਤ ਸਿੰਘ ਚੀਮਾ ਵਾਲੀ ਆਪਾਂ ਗੱਲ ਕਰ ਰਹੇ ਸੀਗੇ, ਡਾਕਟਰ ਦਲਜੀਤ ਸਿੰਘ ਚੀਮਾ ਨੇ ਇੱਕ ਤਾਂ ਪੱਤਰ ਵਿਵਹਾਰ ਦੇ ਨਾਲ ਪੂਰੇ ਕਾਗਜ਼ੀ ਪੱਤਰੀ ਉਹਨਾਂ ਨੇ ਆਪਣੀ ਟੀਮ ਜਿਹੜਾ ਅਕਾਊਂਟ ਸੈਕਸ਼ਨ ਕੋਲੇ ਬਿਠਾਇਆ ਹੋਇਆ ਸੀ, ਉਹਨਾਂ ਨੇ ਅੰਕੜਿਆਂ ਦੇ ਨਾਲ ਜਵਾਬ ਦਿੱਤਾ ਹੈ। ਉਹਨਾਂ ਨੇ ਪਹਿਲਾਂ ਤਾਂ ਇਹ ਕਿਹਾ ਕਿ ਸਾਡੀ ਪੈਂਤੀ ਲੱਖ ਜਿਹੜੀ ਮੈਂਬਰਸ਼ਿਪ ਪਰਚੀ ਪ੍ਰਕਾਸ਼ਿਤ ਕੀਤੀ ਸੀ ਅਸੀਂ, ਪ੍ਰਿੰਟ ਹੋਈ ਸੀ, ਜਿਹੜੀ ਛਪ ਕੇ ਪਾਰਟੀ ਦੇ ਦਫ਼ਤਰ ਪਹੁੰਚੀ ਸੀ।
ਹੂੰ ਓਏ
ਉਸ ਤੋਂ ਬਾਅਦ ਉਹ ਕਹਿੰਦਾ ਲੋਕਾਂ 'ਚ ਗਈ, ਭਰਤੀ ਦੇ ਆਖਰੀ ਤਰੀਕ ਤੱਕ ਜਦੋਂ ਤੱਕ ਪਰਚੀਆਂ ਲੋਕਾਂ ਤੋਂ ਲੈਣੀਆਂ ਸੀ ਮੈਂਬਰਾਂ ਤੋਂ, ਉਹ ਕਹਿੰਦੇ ਸਾਡੀ ਲਗਭਗ ਸਤਾਈ ਲੱਖ ਪਲੱਸ, ਮਤਲਬ ਅਠਾਈ ਤੋਂ ਨੀਚੇ ਤੇ ਸਤਾਈ ਤੋਂ ਉੱਪਰ ਵੀ ਜਿਹੜੀ ਮੈਂਬਰਸ਼ਿਪ ਹੁਣ ਤੱਕ ਹੋ ਚੁੱਕੀ ਹੈ।
ਹੂੰ ਉਹ ਵਰਤੀ ਹੈ, ਹੋ ਚੁੱਕੀ ਹੈ,
ਤਾਂ ਉਹ ਕਹਿੰਦੇ ਸਾਡੇ ਦਫ਼ਤਰ ਦੇ ਅਕਾਊਂਟ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ, ਉਹਦੇ 'ਚ ਦੋ ਕਰੋੜ ਲਗਭਗ ਪਝੱਤਰ ਲੱਖ ਰੁਪਈਆ ਅਕਾਊਂਟ ਦੇ ਵਿੱਚ ਜਮ੍ਹਾਂ ਹੋ ਚੁੱਕਿਆ, ਜਿਹੜਾ ਬਤੌਰ ਮੈਂਬਰਸ਼ਿਪ ਹੈ।
ਹੂੰ ਤੇ ਆਸ-ਪਾਸ ਬਿਲਕੁਲ ਹੂੰ
ਉਹਨਾਂ ਨੇ ਉਹਦੀਆਂ ਰਸੀਦਾਂ ਵੀ ਦਿਖਾਈਆਂ, ਜਿਹੜੀਆਂ ਬੈਂਕ ਦੇ ਵਿੱਚ ਆਪਾਂ ਅਕਸਰ ਜਦੋਂ ਪੈਸੇ ਜਮ੍ਹਾਂ ਕਰਾਉਣ ਜਾਂਦੇ ਆ ਤਾਂ ਉਹ ਰਸੀਦ ਹੁੰਦੀ ਹੈ ਇੱਕ ਜਿਹੜੀ ਹੁੰਦੀ ਹੈ, ਉਹਨਾਂ ਨੇ ਸਾਰੀਆਂ ਰਸੀਦਾਂ ਵੀ ਜਿਹੜੀਆਂ ਜਨਤਕ ਕੀਤੀਆਂ।
ਹੂੰ ਹਾਂ ਤਾਂ ਉਹ ਮਿਲਦੀ ਹੈ।
ਉਹਨਾਂ ਨੇ ਉਹ ਰਸੀਦਾਂ ਜਨਤਕ ਕੀਤੀਆਂ। ਹੁਣ ਉਹਨਾਂ ਨੇ ਇੱਕ ਜਵਾਬ ਹੋਰ ਵੀ ਦਿੱਤਾ। ਉਹ ਕਹਿੰਦੇ ਵੀ ਜਿਹੜੀਆਂ ਧਿਰਾਂ ਇਹ ਗੱਲ ਕਹਿ ਰਹੀਆਂ ਕਿ ਤੇਜਾ ਸਿੰਘ ਸਮੁੰਦਰੀ ਹਾਲ ਇੱਕ ਧਾਰਮਿਕ ਜਗ੍ਹਾ, ਉਹ ਕਹਿੰਦੇ ਧਾਰਮਿਕ ਜਗ੍ਹਾ ਨਹੀਂ ਹੈ।
ਹੂੰ
ਉਹ ਕਹਿੰਦੇ ਤੇਜਾ ਸਿੰਘ ਸਮੁੰਦਰੀ ਹਾਲ ਇੱਕ ਐਡਮਿਨ ਬਲਾਕ ਹੈ, ਇੱਕ ਐਡਮਿਨ ਹਾਲ ਹੈ, ਵੀ ਧਾਰਮਿਕ ਜਗ੍ਹਾ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਦਰਬਾਰ ਸਾਹਿਬ ਦੀ ਚਾਰ ਦੀਵਾਰੀ ਦੇ ਅੰਦਰ ਧਾਰਮਿਕ ਜਗ੍ਹਾ, ਇਹ ਇਹ ਅਕਾਲੀ ਦਲ ਕਹਿ ਰਿਹਾ।
ਓਕੇ ਓਕੇ
ਠੀਕ ਹੈ, ਉਹਨਾਂ ਨੇ ਸੁਖਜਿੰਦਰ ਸਿੰਘ ਰੰਧਾਵਾ ਦਾ ਜਿਹੜਾ ਪੱਤਰ ਹੈ, ਉਹ ਸੁਖਜਿੰਦਰ ਸਿੰਘ ਰੰਧਾਵਾ ਦੇ ਪੱਤਰ ਦਾ ਜਵਾਬ ਦਿੱਤਾ ਉਹਨਾਂ ਨੇ।
ਉਹਦੇ ਵਿੱਚ ਓਕੇ
ਠੀਕ ਹੈ, ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਜਵਾਬ ਦਿੱਤਾ, ਉਹ ਸੁਣਿਆ ਵੀ ਹੈ ਦਰਸ਼ਕਾਂ ਨੇ, ਹੁਣ ਆਪਾਂ ਨੇ ਸੁਣਾਇਆ।
ਹੂੰ
ਤਾਂ ਉਹ ਕਹਿੰਦੇ ਵੀ ਉਹ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਹੈ, ਉਹ ਧਾਰਮਿਕ ਸਥਾਨ ਤੋਂ ਬਾਹਰ ਹੈ।
ਹੂੰ
ਔਰ ਦੂਜੀ ਗੱਲ, ਉਹ ਕਹਿੰਦੇ ਬੇਸ਼ੱਕ ਉਹ ਐਸਜੀਪੀਸੀ ਦੇ ਅੰਦਰ ਹੈ, ਐਸਜੀਪੀਸੀ ਨੇ ਉਹ ਦੇਣਾ ਹੁੰਦਾ, ਫੈਸਲਾ ਕਰਨਾ ਹੁੰਦਾ ਕਿ ਕਿਹਨੂੰ ਉੱਥੇ ਮੀਟਿੰਗ ਕਰਨ ਦੇਣੀ ਹੈ ਤੇ ਕਿਹਨੂੰ ਨਹੀਂ ਕਰਨ ਦੇਣੀ।
ਹੂੰ ਇੱਦਾਂ ਕਿਨੂੰ ਨਹੀਂ ਕਰਨਾ।
ਉਹ ਕਹਿੰਦੇ ਅਸੀਂ ਜਿਸ ਦਿਨ ਸਾਡੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ, ਅਸੀਂ ਉਸੇ ਦਿਨ ਉਹਦੀ ਪਰਮਿਸ਼ਨ ਲੈ ਲਈ, ਲਿਖਤ 'ਚ ਪਰਮਿਸ਼ਨ ਸਾਡੇ ਕੋਲ ਹੈਗੀ ਹੈ ਤੇ ਐਸਜੀਪੀਸੀ ਤੋਂ ਲਈ ਆ।
ਹੂੰ
ਤੇ ਉਹਨਾਂ ਨੇ ਅਗਲਾ ਇੱਕ ਇਹ ਵੀ ਜਵਾਬ ਦਿੱਤਾ ਹੈ, ਉਹ ਕਹਿੰਦੇ ਵੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਤੋਂ ਬਹੁ ਗਿਣਤੀ ਐਸਜੀਪੀਸੀ ਦੇ ਮੈਂਬਰ ਜਿੱਤ ਕੇ ਐਸਜੀਪੀਸੀ ਜਾਂਦੇ ਆ।
ਹੂੰ
ਠੀਕ ਹੈ, ਤਾਂ ਇਸ ਕਰਕੇ ਜਿਹੜੀ ਪਾਰਟੀ ਦੇ ਮੈਂਬਰ ਜਿੱਤ ਕੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਜਦੋਂ ਇਜਲਾਸ ਹੁੰਦਾ, ਜਦੋਂ ਉੱਥੇ ਪਹੁੰਚਦੇ ਆ, ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਉਸੇ ਹਾਲ ਦੇ ਵਿੱਚ ਮੀਟਿੰਗ ਕਿਉਂ ਨਹੀਂ ਕਰ ਸਕਦਾ?
ਹਾਂ
ਠੀਕ ਹੈ, ਫਿਰ ਉਹ ਕਹਿੰਦੇ ਵੀ ਅਸੀਂ ਜੇ ਗੱਲ ਧਾਰਮਿਕ ਸਥਾਨ ਦੀ ਆਵੇ ਤਾਂ ਅਸੀਂ ਮੰਜੀ ਸਾਹਿਬ ਦਾ ਹਾਲ ਆ ਜਿਹੜਾ ਉੱਥੇ ਵੀ ਕਰ ਸਕਦੇ ਸੀ, ਪਰ ਉਹ ਕਹਿੰਦੇ ਨਹੀਂ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਸ਼ੋਭਿਤ ਹੈ, ਇਸ ਕਰਕੇ ਉੱਥੇ ਅਸੀਂ ਮੀਟਿੰਗ ਨਹੀਂ ਕਰ ਸਕਦੇ, ਨਾ ਹੀ ਅਸੀਂ ਕਰਦੇ। ਹਾਲਾਂਕਿ ਉਹ ਤੇਜਾ ਸਿੰਘ ਸਮੁੰਦਰੀ ਹਾਲ ਤੋਂ ਵੱਡਾ ਹੈ, ਉੱਥੇ ਪਾਰਕਿੰਗ ਦੀ ਬਹੁਤ ਜਗ੍ਹਾ ਹੈ, ਬਹੁਤ ਖੁੱਲ੍ਹਾ ਹਾਲ ਆ, ਪਰ ਉਹ ਕਹਿੰਦੇ ਫਿਰ ਵੀ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ 'ਚ ਕੀਤੀ ਹੈ।
ਹੂੰ ਬਿਲਕੁਲ
ਉਹ ਆਪਣਾ ਤਰਕ ਦੇ ਰਿਹਾ, ਸਾਰੀਆਂ ਪਾਰਟੀਆਂ ਦਾ ਵੱਖਰੋ ਵੱਖਰ ਤਰਕ ਹੈ।
ਹੂੰ ਇੱਕ ਰਮਾਣਾ ਜੀ ਹੋਰ ਹੈ ਵੀ ਦਰਸ਼ਕ ਵੀ ਤੇਰਾ ਸੋਚ ਰਹੇ, ਚੋਣ ਕਮਿਸ਼ਨ ਜੇਕਰ ਗੱਲ ਕੀਤੀ ਜਾਵੇ ਇਸ ਤੇ ਰੋਕ ਲਗਾ ਸਕਦਾ ਹੈ ਜਾਂ ਕੋਈ ਵਿਚਾਰ ਕਰ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਹੈ ਉਹ ਮੀਟਿੰਗ ਨਾ ਕਰ ਸਕੇ, ਵੀ ਇਦਾਂ ਵੀ ਹੋ ਸਕਦਾ?
ਦੇਖੋ, ਗੱਲ ਜਿਹੜੀ ਤਾਂ ਹੈਗੀ ਹੈ ਇਹਦੀ ਚੋਣ ਨਿਸ਼ਾਨ ਦੀ, ਜਾਂ ਆਪਾਂ ਇਹ ਕਰੀਏ ਵੀ ਰੋਕ ਕਿਵੇਂ ਲੱਗ ਸਕਦੀ ਹੈ। ਹੁਣ ਦੇਖੋ, ਦੋ ਤਿੰਨ ਕਾਰਨ ਆ ਰੋਕ ਦੇ।
ਹੂੰ
ਇੱਕ ਤਾਂ ਆਪਾਂ ਮੈਂਬਰਸ਼ਿਪ ਦੀ ਗੱਲ ਕੀਤੀ ਹੈ। ਹੁਣ ਉਹਨਾਂ ਨੇ ਇਹ ਵੀ ਜਵਾਬ ਦਿੱਤਾ, ਉਹ ਕਹਿੰਦੇ ਤੁਸੀਂ ਕਹਿ ਰਹੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਫੇਕ ਹੈ ਸਾਰੀ।
ਹੂੰ
ਉਹ ਕਹਿੰਦੇ ਸਾਨੂੰ ਇਹ ਦੱਸੋ ਕਾਂਗਰਸ ਦੀ ਮੈਂਬਰਸ਼ਿਪ ਫੇਰ ਕਿੰਨੀ ਹੋ ਰਹੀ ਹੈ, ਆਮ ਆਦਮੀ ਪਾਰਟੀ ਦੀ ਮੈਂਬਰਸ਼ਿਪ ਜਨਤਕ ਕਰੋ ਤੁਸੀਂ, ਤੁਸੀਂ ਬੀਜੇਪੀ ਦੀ ਮੈਂਬਰਸ਼ਿਪ ਜਨਤਕ ਕਰੋ।
ਹੂੰ
ਤੁਸੀਂ ਤਾਂ ਉਹ ਕਹਿੰਦੇ ਵੀ ਇੱਕ ਸਿਰਫ ਮਿਸਡ ਕਾਲ ਤੇ ਮੈਂਬਰ ਬਣਾ ਲੈਂਦੇ ਹੋ, ਇੱਕ ਮਿਸ ਕਾਲ ਮਾਰਦੇ ਨਾਲ ਹੀ ਮੈਂਬਰ ਬਣ ਜਾਂਦਾ।
ਹੂੰ
ਤੇ ਸਾਡੇ ਕੋਲ ਤਾਂ ਕਹਿੰਦੇ ਉਹਦਾ ਪੂਰੇ ਤੁਸੀਂ ਪੈਸੇ ਵੀ ਨਹੀਂ ਲੈਂਦੇ, ਤੁਹਾਡੇ ਕੋਲ ਰਿਕਾਰਡ ਵੀ ਨਹੀਂ, ਸਿਰਫ ਜਿਹਦੇ ਮਰਜ਼ੀ ਫੋਨ ਤੋਂ ਮਿਸ ਕਾਲ ਬਣੋ ਤੇ ਮੈਂਬਰ ਬਣ ਗਿਆ।
ਰਿਕਾਰਡ
ਤੁਸੀਂ ਕਹਿ ਦਿੰਦੇ ਹੋ ਹਾਂਜੀ ਸਾਡੇ ਕੋਲ ਮਿਸ ਕਾਲ ਆ ਗਈ ਤੇ ਸਾਡਾ ਮੈਂਬਰ ਬਣ ਗਿਆ ਉਹ, ਤੇ ਅਸੀਂ ਨਾ ਉਹਦਾ ਫਾਰਮ ਭਰਵਾਇਆ, ਸਾਡੇ ਕੋਲ ਰਸੀਦ ਹੈ, ਉਹਦਾ ਨਾਮ ਹੈ, ਠੀਕ ਹੈ।
ਤਾਂ
ਹੁਣ ਇਹਨਾਂ ਦੇ ਆਧਾਰ ਤੇ ਤਾਂ ਚੋਣ ਕਮਿਸ਼ਨ ਚੋਣ ਜਿਹੜਾ ਹੈਗਾ ਸਿਰਫ ਮੈਂਬਰਸ਼ਿਪ ਜਾਂ ਕੋਈ ਹੋਰ ਲੱਗਦਾ ਉਹਨੂੰ ਵੀ ਪਾਰਟੀ ਦੇ ਕੋਈ ਸੰਵਿਧਾਨ ਤੇ ਕੋਈ ਉਲਟ ਹੋਇਆ, ਉਹ ਤਾਂ ਹੋ ਸਕਦਾ, ਪਰ ਸ਼੍ਰੋਮਣੀ ਅਕਾਲੀ ਦਲ ਇਸ ਗੱਲੋਂ ਸਟਰੋਂਗ ਹੈ।
ਜਾਣੀ ਕਿ ਆਪਾਂ ਸਿੱਧੀ ਗੱਲ ਕਹੀਏ, ਹਾਲੇ ਵੀ ਜਿਹੜਾ ਕਿਤੇ ਨਾ ਕਿਤੇ ਅਕਾਲੀ ਦਲ ਜਿਹੜਾ ਆਪਾਂ ਕਹਿ ਸਕਦੇ ਹਾਂ ਚੁਣੌਤੀਆਂ ਦੇ ਵਿੱਚ ਤਾਂ ਹੈ।
ਤੇ ਬਿਲਕੁਲ ਦੇਖੋ, ਚੁਣੌਤੀਆਂ ਅਕਾਲੀ ਦਲ ਲਈ ਅਜੇ ਲੰਬਾ ਸਮਾਂ ਰਹਿਣਗੀਆਂ।
ਓਕੇ।
ਅਕਾਲੀ ਦਲ ਅਜੇ ਚੁਣੌਤੀਆਂ ਤੋਂ ਬਾਹਰ ਨਹੀਂ ਆ ਰਿਹਾ, ਤੇ ਸੁਖਬੀਰ ਸਿੰਘ ਪ੍ਰਧਾਨ ਕਿਉਂ ਨਾ ਬਣ ਜਾਣ?
ਹੂੰ
ਚੁਣੌਤੀਆਂ ਅਕਾਲੀ ਦਲ ਲਈ ਬਰਕਰਾਰ ਹੈ ਔਰ ਬਰਕਰਾਰ ਰਹਿਣਗੀਆਂ। ਹੁਣ ਉਹਨਾਂ ਨੇ ਇਹ ਵੀ ਕਿਹਾ ਕਿ ਪਹਿਲੇ ਸਿੰਘ ਸਾਹਿਬ ਨੇ ਇਹ ਗੱਲ ਕਹੀ ਸੀ, ਸਾਡੀ ਮੈਂਬਰਸ਼ਿਪ ਦਾ ਸਵਾਗਤ ਕੀਤਾ ਸੀ ਉਹਨਾਂ ਨੇ, ਸਾਡੀ ਜਦੋਂ ਮੈਂਬਰਸ਼ਿਪ ਸ਼ੁਰੂਆਤ ਹੋਈ ਆ ਉਸ ਦਿਨ ਵੀ ਸਵਾਗਤ ਕੀਤਾ ਤੇ ਜਿਸ ਦਿਨ ਅਸੀਂ ਮੈਂਬਰਸ਼ਿਪ ਭਰਨੀ ਉਸ ਦਿਨ ਵੀ ਸਵਾਗਤ ਕੀਤਾ।
ਹੂੰ
ਔਰ ਨਵੇਂ ਸਿੰਘ ਸਾਹਿਬ ਨੇ ਉਹਨਾਂ ਨੇ ਇਹ ਵੀ ਕਹਿਤਾ ਕਿ ਜਿੰਨੇ ਸ਼੍ਰੋਮਣੀ ਅਕਾਲੀ ਦਲ ਆ ਸਾਰੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ।
ਬਿਲਕੁਲ।
ਉਹ ਕਹਿੰਦੇ ਦੱਸੋ ਮੈਨੂੰ ਫਿਰ ਵੀ ਕਿਹੜੇ ਸਿੰਘ ਸਾਹਿਬ ਨੇ ਇਹ ਕਿਹਾ ਵੀ ਤੁਹਾਡੀ ਭਰਤੀ ਗਲਤ ਹੈ? ਹਾਂ, ਇਹ ਗੱਲ ਜ਼ਰੂਰ ਕਹਿ ਰਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਦੋ ਦਸੰਬਰ ਦਾ ਉਹ ਲਾਗੂ ਰਹੇਗਾ, ਉਹ ਕਹਿੰਦੇ ਲਾਗੂ ਰਹੇਗਾ, ਪਰ ਕਿਸੇ ਸਿੰਘ ਸਾਹਿਬ ਨੇ ਇਹ ਤਾਂ ਨਹੀਂ ਨਾ ਕਿਹਾ ਵੀ ਤੁਹਾਡੀ ਭਰਤੀ ਗਲਤ ਹੋ ਰਹੀ ਹੈ, ਵੀ ਰੋਕ ਲਾਈ ਜਾਵੇ।
ਉਹ ਉਹ ਵਰਦੀ ਆ ਬਿਲਕੁਲ।
ਤੇ ਜਿਹੜੀ ਗੱਲ ਆ ਗਈ, ਸਿੰਘ ਸਾਹਿਬ ਦਾ ਮਸਲਾ ਅਲੱਗ ਹੈ, ਚੋਣ ਕਮਿਸ਼ਨ ਦਾ ਮਸਲਾ ਅਲੱਗ ਹੈ।
ਹੂੰ
ਚੋਣ ਕਮਿਸ਼ਨ ਦੇ ਵਿੱਚ ਭਰਤੀ ਵਾਲਾ ਮਸਲਾ ਜਾ ਸਕਦਾ, ਫਿਰ ਉਹ ਕਹਿਣਗੇ ਸਾਰੀਆਂ ਪਾਰਟੀਆਂ ਨੇ ਭਰਤੀ ਲਿਆਓ, ਅਕਾਲੀ ਦਲ ਦੀ ਠੀਕ ਹੈ ਲੈ ਲਓ, ਸਾਡੇ ਕੋਲ ਸਾਰੇ ਪ੍ਰੂਫ ਨੇ, ਪਰ ਦੂਜੇ ਪਾਰਟੀ ਨੇ ਭਰਤੀ ਲਿਆਓ ਕਿੱਥੇ ਆ ਜਿਹੜੇ ਮਿਸ ਕਾਲ ਮਾਰ ਕੇ ਮੈਂਬਰ ਬਣਾਉਂਦੇ ਆ, ਠੀਕ ਹੈ, ਉਹਨਾਂ ਦੀ ਮੰਗ ਕੀਤੀ ਹੈ।
ਹੂੰ ਆ ਵੀ ਉਹਨਾਂ ਦੀ ਮੰਗ ਮੰਗ ਕਰੀ, ਹਾਂ ਉਹਨਾਂ ਦੀ ਮੰਗ ਕੀਤੀ ਜਾਊਗੀ।
ਤਾਂ ਉਹ ਇਸ ਕਰਕੇ ਉਹ ਕਹਿੰਦੇ ਨੇ ਵੀ ਜਿੰਨੀਆਂ ਧਿਰਾਂ ਨੇ ਸਾਰੀਆਂ ਧਿਰਾਂ ਅਕਾਲੀ ਦਲ ਨੂੰ ਖਤਮ ਕਰਨ ਦੇ ਲਈ, ਸੁਖਬੀਰ ਸਿੰਘ ਬਾਦਲ ਨੂੰ ਝੁਕਾਉਣ ਦੇ ਲਈ, ਉਹਨਾਂ ਦੀ ਪ੍ਰਧਾਨਗੀ ਤੋਂ ਹਟਾਉਣ ਦੇ ਲਈ ਵੱਖਰੋ ਵੱਖਰੋ ਤਰੀਕੇ ਨਾਲ ਘੇਰਾ ਪਾ ਰਹੀਆਂ ਨੇ।
ਹੂੰ
ਹੁਣ ਉਹਦੇ 'ਚ ਅਜੇ ਦੋ ਦਿਨ ਪਏ ਆ, ਠੀਕ ਹੈ, ਹਜੇ ਕੱਲ੍ਹ ਦਾ ਦਿਨ ਬਾਕੀ ਹੈ, ਵੈਸੇ ਭਰਤੀ ਬਾਰਾਂ ਨੂੰ ਹੈ ਜਿਹੜੀ ਇਹਨਾਂ ਦੀ ਚੋਣ ਕਹੇ ਹੋ ਰਹੀ ਹੈ ਪ੍ਰਧਾਨਗੀ ਦੀ, ਤੇ ਕੱਲ੍ਹ ਦਾ ਦਿਨ ਇੱਕ ਦਿਨ ਬਾਕੀ ਪਿਆ ਅਜੇ।
ਹੂੰ
ਹੁਣ ਕੱਲ੍ਹ ਦੇ ਦਿਨ ਦੇ ਵਿੱਚ ਕੀ ਕੱਲ੍ਹ ਚੋਣ ਕਮਿਸ਼ਨ ਇਹਦੇ ਤੇ ਉੱਪਰ ਕੋਈ ਫੈਸਲਾ ਲੈ ਸਕਦਾ, ਜਾਂ ਕੋਈ ਰੋਕ ਲੱਗੇਗੀ, ਜਾਂ ਕੋਈ ਨੋਟਿਸ ਜਾਰੀ ਹੋਏਗਾ, ਜਾਂ ਕੋਈ ਡਿਲੇ ਹੋਏਗੀ, ਜਾਂ ਕੀ ਹੋਏਗਾ, ਉਹ ਅਜੇ ਕੱਲ੍ਹ ਤੱਕ ਆਪਾਂ ਨੂੰ ਵੇਟ ਕਰਨੀ ਪਏਗੀ।
ਚੋਣ ਕਮਿਸ਼ਨ ਲੱਗਦਾ। ਹੂੰ
ਪਰ ਇੱਕ ਗੱਲ ਜ਼ਰੂਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਚੁਣੌਤੀਆਂ ਨੇ ਉਹ ਵੱਡੀਆਂ ਚੁਣੌਤੀਆਂ ਨੇ, ਯਾਰ ਉਹ ਚੁਣੌਤੀਆਂ ਮੈਨੂੰ ਲੱਗਦਾ ਵੀ ਅਜੇ ਲੰਬਾ ਸਮਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਊਗਾ।
ਉਹ ਬਿਲਕੁਲ ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।
ਸੋ ਬਿਲਕੁਲ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਜਿਹੜਾ ਲੈਟਰ ਆ ਚੋਣ ਕਮਿਸ਼ਨ ਨੂੰ ਲਿਖਿਆ ਗਿਆ ਹੈ, ਕੀ ਚੋਣ ਕਮਿਸ਼ਨ ਉਸ ਤੇ ਗੌਰ ਕਰੇਗਾ? ਇੱਕ ਦਿਨ ਦਾ ਸਮਾਂ ਆਪਾਂ ਕਹਿ ਸਕਦੇ ਹਾਂ ਬਚਿਆ, ਇੱਕ ਦਿਨ ਦੇ ਵਿੱਚ ਕੀ ਚੋਣ ਕਮਿਸ਼ਨ ਕੋਈ ਸਖਤ ਜਿਹੜਾ ਰੁਖ ਅਪਣਾ ਸਕਦਾ ਹੈ? ਜੇਕਰ ਸਖਤ ਰੁਖ ਅਪਣਾਏਗਾ, ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦਾ ਕੀ ਸੰਭਾਵਨਾ ਹੋਵੇਗੀ, ਕੀ ਰੁਖ ਹੋਵੇਗਾ, ਕੀ ਉਹ ਮੀਟਿੰਗ ਕਰ ਸਕਣਗੇ, ਉਹ ਵੀ ਅਸੀਂ ਤੁਹਾਨੂੰ ਦੁਬਾਰਾ ਮੁੜ ਜਿਹੜਾ Bolda Punjab ਦੇ ਵਿੱਚ ਸਾਰੀ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, Trust we build in truck repair, or scan Q R code to contact us. The Masala Twist, Oxnard, Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven, eight three zero, three two seven zero or scan Q R code to call or text.